ਜਦੋਂ ਖਬਰ ਤੁਹਾਡੇ ਤੱਕ ਪਹੁੰਚੀ, ਉਦੋਂ ਮੈਨੂੰ ਲੱਗਦਾ ਕਿ ਫਿਰ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੋਣੀ ਕਿ ਇਹ ਕੀ ਹੋ ਗਿਆ।
ਮੇਰਾ ਬੇਟਾ ਮੈਨੂੰ ਕਹਿੰਦਾ, ਪਾਪਾ, ਵੀ ਮੈਂ ਪੋਸਟ ਪੜ੍ਹੀ ਹੈ ਵੀ ਇੱਦਾਂ ਲਿਖੇ ਪਾਤਰ ਸਰ ਹੈ ਨਹੀਂ। ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ, ਨਹੀਂ, ਇਹ ਸੱਚ ਨਹੀਂ ਹੈ। ਬੇਟਾ ਕਹਿੰਦਾ, ਨਹੀਂ ਪਾਪਾ, ਇਹ ਸੱਚ ਹੈ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦੇ ਗਵਾਹ ਬਣਦੇ। ਉਹਦਾ ਇੱਕ ਮਿਸਰਾ ਬੜਾ ਕਮਾਲ ਸੀ, ਇਹ ਤਪਦੀ ਰੇਤ ਦੱਸਦੀ ਹੈ ਕਿ ਰਸਤਾ ਠੀਕ ਹੈ ਮੇਰਾ, ਇਹ ਸੜਦੇ ਪੈਰ ਠਰਦੇ ਦਿਲ ਮੇਰੇ ਸੱਚ ਦੇ ਗਵਾਹ ਬਣਦੇ। ਥੋੜ੍ਹੀ ਦੇਰ ਤੱਕ ਅਸੀਂ ਉਹਨਾਂ ਨੂੰ ਉੱਥੇ ਲੈ ਜਾਣਾ ਜਿੱਥੇ ਆਖਰ ਹਰ ਇਨਸਾਨ ਦਾ ਪਹੁੰਚਣਾ ਹੁੰਦਾ। ਉਹਨਾਂ ਦੀ ਦੋ ਪੰਕਤੀਆਂ ਮੈਨੂੰ ਯਾਦ ਆ ਰਹੀਆਂ, ਕਹਿੰਦੇ ਮੈਂ ਵੀ ਇੱਕ ਦਿਨ ਮਰ ਜਾਵਾਂਗਾ ਵਰਿੰਦਰ, ਕਹਿੰਦੇ ਸਭ ਕੁਝ ਪਹਿਲਾਂ ਕਰ ਜਾਵਾਂਗਾ, ਮੇਰੇ ਬਾਰੇ ਨਾ ਸੋਚੋ ਮੌਤ ਆਈ ਤੇ ਡਰ ਜਾਵਾਂਗਾ, ਮੈਂ ਅੜ ਜਾਵਾਂਗਾ, ਮੌਤ ਜਾਂ ਮੇਰੇ ਦਰ ਆਏਗੀ ਤਾਂ ਮੈਂ ਉਸ ਦੇ ਘਰ ਜਾਵਾਂਗਾ।
Dr. Surjit Patar ਦੇ ਇੱਕ ਸ਼ਾਗਿਰਦ ਦੇ ਨਾਲ ਮਿਲਾਉਣ ਲੱਗੇ ਤੁਹਾਨੂੰ। Jammu ਕਸ਼ਮੀਰ ਦੇ ਰਹਿਣ ਵਾਲੇ ਸੀ, ਪਰ ਉਹਨਾਂ ਦੀ ਤਾਂਘ ਨਹੀਂ ਹੋਈ, ਖਿੱਚ ਨਹੀਂ ਪਾਈ ਉਹਨਾਂ ਨੇ ਤੇ Jammu ਕਸ਼ਮੀਰ ਛੱਡ ਕੇ ਲੁਧਿਆਣਾ ਵਿਖੇ ਰਹਿਣ ਲੱਗ ਪਏ। ਇਹ ਡਾਕਟਰ ਸਾਹਿਬ ਦੇ ਸ਼ਾਗਿਰਦ ਨੇ ਤੇ ਡਾਕਟਰ ਸਾਹਿਬ ਦਾ ਬੇਟਾ ਮਨਰਾਜ, ਉਹ ਇਹਨਾਂ ਦਾ ਸ਼ਾਗਿਰਦ ਹੈ। ਪਿਛਲੇ 40 ਸਾਲ ਤੋਂ ਨਾਲ ਰਹਿ ਰਹੇ ਸੀ। ਗੱਲਬਾਤ ਕਰਾਂਗੇ। ਦੇਵ ਦਿਲਦਾਰ ਨਾਮ ਹੈ। ਦਿਲਦਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਕਿ 2 ਦਿਨ ਹੋ ਚੁੱਕੇ ਨੇ ਕਿ ਪਾਤਰ ਸਾਹਿਬ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਤੇ ਅੱਜ ਤੀਸਰਾ ਦਿਨ, ਅੱਜ ਸੰਸਕਾਰ ਹੈ ਉਹਨਾਂ ਦਾ। ਤਾਂ ਜਦੋਂ ਖਬਰ ਤੁਹਾਡੇ ਤੱਕ ਪਹੁੰਚੀ, ਉਦੋਂ ਮੈਨੂੰ ਲੱਗਦਾ ਕਿ ਫਿਰ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੋਣੀ ਕਿ ਇਹ ਕੀ ਹੋ ਗਿਆ।
ਮੇਰਾ ਬੇਟਾ ਮੈਨੂੰ ਕਹਿੰਦਾ, ਪਾਪਾ, ਵੀ ਮੈਂ ਪੋਸਟ ਪੜ੍ਹੀ ਹੈ ਵੀ ਇੱਦਾਂ ਲਿਖੇ ਪਾਤਰ ਸਰ ਹੈ ਨਹੀਂ। ਮੈਨੂੰ ਬੜਾ ਝਟਕਾ ਲੱਗਿਆ। ਮੈਂ ਬੇਟਾ, ਇਹ ਕਿਸੇ ਦੀ ਸ਼ਰਾਰਤ ਆ ਬਈ। ਸ਼ਾਮ ਨੂੰ ਮੇਰੀ 6 ਵਜੇ ਗੱਲ ਹੋਈ ਹੈ। ਮੈਨੂੰ ਜਦੋਂ ਵੀ ਬੋਲਦੇ ਸੀ ਦੇਵ ਜੀ ਕਰਕੇ, ਉਸ ਦਿਨ ਮੈਨੂੰ ਕਹਿੰਦੇ, ਦੇਵ, ਮੈਨੂੰ ਪਤਾ ਲੱਗਿਆ ਤੂੰ ਠੀਕ ਨਹੀਂ, ਮੈਨੂੰ ਅਟੈਕ ਜਿਹਾ ਆਇਆ ਸੀ ਸ਼ੂਗਰ ਕਰਕੇ, ਤੇ ਮੈਂ ਘਬਰਾ ਗਿਆ। ਮੈਂ ਕਦੀ ਉਹਨਾਂ ਦੇ ਸਾਹਮਣੇ ਝੂਠ ਜ਼ਿੰਦਗੀ 'ਚ ਨਹੀਂ ਸੀ ਬੋਲਿਆ। ਮੈਂ ਕਿਹਾ, ਸਰ, ਹੁਣ ਮੈਂ ਠੀਕ ਹਾਂ, ਆਸ਼ੀਰਵਾਦ ਹੈ। ਕਹਿੰਦੇ, ਮੈਂ ਅੱਜ ਤੁਸੀਂ ਬਰਨਾਲਾ ਸੀ ਸ਼ਾਇਦ, ਕਹਿੰਦੇ ਮੈਂ ਇੱਥੇ ਪ੍ਰਾਈਜ਼ ਡਿਸਟਰੀਬਿਊਟਿੰਗ ਹੈ, ਕੋਈ ਡਰਾਇੰਗ ਦਾ ਕੋਈ ਕੰਪੀਟੀਸ਼ਨ ਹੈ ਕਾਲਜ ਵਿੱਚ, ਮੈਂ ਆ ਕੇ ਤੈਨੂੰ ਫੋਨ ਕਰਨਾ ਹੈ ਤੇ ਮੈਨੂੰ ਮਿਲਣ ਵਾਸਤੇ ਡਿਨਰ ਇਕੱਠੇ ਕਰਾਂਗੇ, ਨਾਲੇ ਜਿਹੜੀ ਕੰਪੋਜੀਸ਼ਨ ਮੈਂ ਤੈਨੂੰ ਕਿਹਾ ਸੀ ਉਹ ਮੈਨੂੰ ਸੁਣਾ ਦੇਈਂ। ਉਹਦੇ ਬੋਲੇ, ਮੈਂ ਨਾ ਨਾ ਜਾਵੀਂ, ਨਾ ਮੈਨੂੰ ਛੱਡ ਕੇ ਜਾਵੀਂ ਤੂੰ, ਨਾ ਮੈਨੂੰ ਛੱਡ ਕੇ ਜਾਵੀਂ ਤੂੰ, ਮੈਂ ਤੈਨੂੰ ਜਾਨ ਵਾਂਗੂ ਰੱਖਣਾ ਹੈ। ਇਹ ਮੈਨੂੰ ਗਜ਼ਲ ਦਿੱਤੀ ਪਈ ਹੈ, ਕੰਪੋਜ਼ ਕਰੀਂ। ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ, ਨਹੀਂ, ਇਹ ਸੱਚ ਨਹੀਂ ਹੈ। ਬੇਟਾ ਕਹਿੰਦਾ, ਨਹੀਂ ਪਾਪਾ, ਇਹ ਸੱਚ ਹੈ।
ਪਾਤਰ ਸਰ ਦੁਨੀਆ ਵਿੱਚ ਨਹੀਂ ਰਹੇ। ਚਲੋ ਮੈਂ ਨੇੜੇ ਹੀ ਰਹਿੰਦਾ ਹਾਂ। ਮੈਂ ਜਦ ਹੀ ਗੱਡੀ ਚੱਕੀ, ਮੈਂ ਆ ਗਿਆ। ਮੈਂ ਦੇਖਿਆ ਜਿਹੜੇ ਘਰ ਵਿੱਚ ਸਰਨਾਟਾ, ਬਹੁਤ ਦੁੱਖ ਹੋਇਆ। ਉਹਨਾਂ ਦੀ ਗਜ਼ਲ ਮੈਂ ਗਾਉਂਦਾ ਹੁੰਦਾ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਜੁਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦੇ ਗਵਾਹ ਬਣਦੇ। ਉਹਦਾ ਇੱਕ ਮਿਸਰਾ ਬੜਾ ਕਮਾਲ ਸੀ, ਇਹ ਤਪਦੀ ਰੇਤ ਦੱਸਦੀ ਹੈ ਕਿ ਰਸਤਾ ਠੀਕ ਹੈ ਮੇਰਾ, ਇਹ ਸੜਦੇ ਪੈਰ ਠਰਦੇ ਦਿਲ ਮੇਰੇ ਸੱਚ ਦੇ ਗਵਾਹ ਬਣਦੇ। ਮੈਂ ਆਇਆ, ਜਦੋਂ ਦੇਖਿਆ ਤਾਂ ਮੈਨੂੰ ਐਂ ਲੱਗਿਆ ਵੀ ਮੇਰੇ ਪਿਤਾ ਜੀ 93 ਵਿੱਚ ਉਹ ਬ੍ਰਹਮਲੀਨ ਹੋ ਗਏ ਸੀ। ਤੇ ਜਦੋਂ ਸਰ ਨੇ ਮੇਰੇ ਪਿੱਠ ਤੇ ਹੱਥ ਧਰੇ, ਕਹਿੰਦੇ, ਬੇਟਾ ਤੂੰ ਬੇਟਾ ਹੈ ਸਾਡਾ, ਤੂੰ ਗਵੱਈਆ ਤਾਂ ਠੀਕ ਹੈ, ਲੇਕਿਨ ਤੂੰ ਪੁੱਤਰ ਹੈ ਮੇਰਾ। ਤੇ ਮੈਨੂੰ ਐਂ ਲੱਗਿਆ ਕਿ ਮੈਂ ਯਤੀਮ ਨਹੀਂ ਹੋਇਆ, ਪਰ ਜਦੋਂ ਮੈਂ ਆ ਕੇ ਉਹਨਾਂ ਦਾ ਇੱਥੇ ਇਕੱਠ ਦੇਖਿਆ ਤਾਂ ਲੱਗਿਆ ਕਿ ਵਾਕਿਆ ਮੈਂ ਯਤੀਮ ਹੋ ਗਿਆ। ਹੁਣ ਉਹਨਾਂ ਨੂੰ ਐਂਬੂਲੈਂਸ ਵਿੱਚ ਲੈ ਕੇ ਆਏ। ਹੁਣ ਮੈਂ ਨਾਲ ਸੀ।
ਤੁਸੀਂ ਲੈ ਕੇ ਆਏ ਹੋ?
ਥੋੜ੍ਹੀ ਦੇਰ ਤੱਕ ਅਸੀਂ ਉਹਨਾਂ ਨੂੰ ਉੱਥੇ ਲੈ ਜਾਣਾ ਜਿੱਥੇ ਆਖਰ ਹਰ ਇਨਸਾਨ ਦਾ ਪਹੁੰਚਣਾ ਹੁੰਦਾ। ਉਹਨਾਂ ਦੀ ਦੋ ਪੰਕਤੀਆਂ ਮੈਨੂੰ ਯਾਦ ਆ ਰਹੀਆਂ, ਕਹਿੰਦੇ ਮੈਂ ਵੀ ਇੱਕ ਦਿਨ ਮਰ ਜਾਵਾਂਗਾ ਵਰਿੰਦਰ, ਕਹਿੰਦੇ ਸਭ ਕੁਝ ਪਹਿਲਾਂ ਕਰ ਜਾਵਾਂਗਾ,
ਵਾਹ।
ਮੇਰੇ ਬਾਰੇ ਨਾ ਸੋਚੋ ਮੌਤ ਆਈ ਤੇ ਡਰ ਜਾਵਾਂਗਾ, ਮੈਂ ਅੜ ਜਾਵਾਂਗਾ, ਮੌਤ ਜਾਂ ਮੇਰੇ ਦਰ ਆਏਗੀ ਤਾਂ ਮੈਂ ਉਸ ਦੇ ਘਰ ਜਾਵਾਂਗਾ। ਉਹ ਪਾਤਰ ਮਾਂ ਬੋਲੀ ਦਾ ਉਹ ਬੇਟਾ ਜਿਹਦੇ ਜਾਣ ਕਰਕੇ Punjab, ਪੰਜਾਬੀਅਤ, punjabi ਮਾਂ ਬੋਲੀ ਦਾ ਵਿਹੜਾ ਸੁੰਨਾ ਸੁੰਨਾ ਹੋ ਗਿਆ ਹੈ।
ਤੁਹਾਡੀ ਪਹਿਲੀ ਵਾਰ ਮੁਲਾਕਾਤ ਕਿਸ ਤਰ੍ਹਾਂ ਹੋਈ ਸੀ, ਕਦੋਂ ਹੋਈ ਸੀ?
ਪੁਰਾਣੀ ਗੱਲ ਹੈ, ਤਕਰੀਬਨ 88 ਵਿੱਚ ਮੈਂ ਰੇਡੀਓ ਤੋਂ ਆਡੀਸ਼ਨ ਕੀਤਾ, ਵੀ ਹਾਈ ਗ੍ਰੇਡ ਹੋ ਗਿਆ ਮੈਂ। ਤੇ ਪੇਜਰ ਤੇ ਸਮਾਂ ਲੈ ਕੇ ਤੇ ਫਿਰ ਟਰੰਕ ਕਾਲ ਕਰਦੇ ਹੁੰਦੇ ਸੀ। ਮੈਂ ਦੱਸਿਆ, ਮੈਂ ਕਿਹਾ ਮੈਂ ਵੀ ਹਾਈ ਗ੍ਰੇਡ ਹੋ ਗਿਆ। ਮੈਨੂੰ ਕਹਿੰਦੇ ਵੀ ਤੂੰ ਮਾਂ ਬੋਲੀ ਨੂੰ ਗਾਉਣਾ। ਤੇ ਉਹਦੇ ਵਿੱਚ ਮੈਂ ਦੱਸਿਆ ਸਾਨੂੰ, ਮੈਂ ਕਿਹਾ ਮੈਂ ਇੱਕ ਰਚਨਾ ਤੁਹਾਡੀ ਗਾਈ ਆ ਆਡੀਸ਼ਨ ਦੇ ਵਿੱਚ, ਉਹ ਸੀਗੀ ਕਿ ਅੱਜ ਰਾਵੀ ਤੇ ਚਨਾਹ ਦੀਆਂ ਛੱਲਾਂ ਇੱਦਾਂ ਕਰਦੀਆਂ ਬਿਆਸਾ ਨਾਲ ਗੱਲਾਂ, ਸਤਲੁਜ ਤੋਂ ਲੈ ਜਿਹਲਮ ਤੀਕਣ, ਜਿਹਲਮ ਤੋਂ ਲੈ ਸਤਲੁਜ ਤੀਕਣ, ਤੇਰੀ ਝਾਂਜਰ ਛਣਕੇ, ਤੂੰ ਰਾਣੀ ਪੰਜ ਦਰਿਆਵਾਂ ਦੀ ਕਿਉਂ ਰਹੇ ਤੂੰ ਗੋਲੀ ਬਣ ਕੇ।
ਫਿਰ ਇੱਕ ਉਹਨਾਂ ਦੀ ਰਚਨਾ ਸੀ ਮੇਰੇ ਕੋਲੇ, ਕਹੇ ਸਤਲੁਜ ਦਾ ਪਾਣੀ, ਆਖੇ ਬਿਆਸ ਦੀ ਰਵਾਨੀ, ਆਪਣੀਆਂ ਲਹਿਰਾਂ ਦੀ ਜ਼ਬਾਨੀ, ਸਾਡਾ ਜਿਹਲਮ ਚਨਾਬ ਨੂੰ ਸਲਾਮ ਆਖਣਾ, ਅਸੀਂ ਮੰਗਦੇ ਹਾਂ ਖੈਰਾਂ ਸੁਬਹ ਸ਼ਾਮ ਆਖਣਾ। ਸ਼ੇਰ ਦੇਖਿਓ, ਪਾਤਰ ਸਾਹਿਬ ਲਿਖਦੇ ਆ ਕਿ ਰਾਵੀ ਇੱਧਰ ਵੀ ਵਗੇ, ਰਾਵੀ ਉੱਧਰ ਵੀ ਵਗੇ, ਲੈ ਕੇ ਜਾਂਦੀ ਕੋਈ ਸੁੱਖ ਦਾ ਸੁਨੇਹਾ ਜਿਹਾ ਲੱਗੇ, ਇਹਦੀ ਤੋਰ ਨੂੰ ਵੀ ਪਿਆਰ ਦਾ ਪੈਗਾਮ ਆਖਣਾ, ਅਸੀਂ ਮੰਗਦੇ ਹਾਂ ਖੈਰਾਂ ਸੁਬਹ ਸ਼ਾਮ ਆਖਣਾ। ਬੜੇ ਸ਼ਾਇਰਾਂ ਨੂੰ ਮੈਂ ਪੜ੍ਹਿਆ, ਸਾਹਿਰ ਲੁਧਿਆਣਵੀ ਸਾਹਿਬ ਨੂੰ ਵੀ ਪੜ੍ਹਿਆ, ਧਨੀ ਰਾਮ ਚਾਤ੍ਰਿਕ ਨੂੰ ਵੀ ਪੜ੍ਹਿਆ, ਡਾਕਟਰ ਜਗਤਾਰ ਨੂੰ ਵੀ ਪੜ੍ਹਿਆ, ਦਿੱਲੀ ਦੇ ਇੱਕ ਬਹੁਤ ਵੱਡੇ ਸ਼ਾਇਰ ਹਰਭਜਨ ਸਿੰਘ ਮੈਂ ਹੁੰਦਲ ਸਾਹਿਬ ਨੂੰ ਵੀ ਪੜ੍ਹਿਆ, ਜਿਨ੍ਹਾਂ ਨੇ ਬਹੁਤ ਖੂਬ ਲਿਖਿਆ ਮਾਂ ਬੋਲੀ ਦੇ ਬਾਰੇ। ਲੇਕਿਨ ਬਹੁਤ ਸਾਰੇ ਸ਼ਾਇਰਾਂ ਨੂੰ ਪੜ੍ਹ ਕੇ ਜਿਹੜਾ ਮਨ ਨੂੰ ਟਿਕਾਊ ਆਉਂਦਾ ਸੀ ਨਾ, ਉਹ ਜਦੋਂ Dr. Surjit Patar ਨੂੰ ਪੜ੍ਹਨਾ, ਉਦੋਂ ਟਿਕਾਊ ਹੁੰਦਾ ਸੀਗਾ। ਇੱਕ ਰਚਨਾ ਮੈਂ ਹੋਰ ਕੰਪੋਜ਼ ਕੀਤੀ ਜਿਹੜੀ ਹੁਣ ਮੈਂ ਸੁਣਾਉਣੀ ਸੀ, ਰਾਮ ਮੁਹੰਮਦ ਸਿੰਘ ਮੇਰਾ ਨਾਮ। ਇਹ ਰਚਨਾ ਉਹਨਾਂ ਦੇ ਚਰਨਾਂ 'ਚ ਰੱਖਣੀ ਸੀ। ਮੈਨੂੰ ਕਹਿੰਦੇ ਵੀ ਸੰਡੇ ਨੂੰ ਅਸੀਂ ਡਿਨਰ ਇਕੱਠਿਆਂ ਕਰਾਂਗੇ ਤੇ ਨਾਲੇ ਫਿਰ ਤੇਰੀ ਮੈਂ ਰਚਨਾ ਵੀ ਸੁਣ।
ਪਰ ਉਹ ਸਮਾਂ ਆਇਆ ਨਹੀਂ, ਰਚਨਾ ਸੁਣਾ ਨਹੀਂ ਪਾਏ ਤੁਸੀਂ।
ਉਹ ਸਮਾਂ ਹੁਣ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਪਿਤਾ ਜੀ ਬ੍ਰਹਮਲੀਨ ਹੋਏ ਸੀ, ਉਦੋਂ ਨਹੀਂ ਸੀ ਮੈਨੂੰ ਲੱਗਿਆ, ਲੇਕਿਨ ਗੁਰੂਦੇਵ ਗਏ ਆ, ਦੁਨੀਆ ਛੱਡੀ ਆ, punjabi ਮਾਂ ਬੋਲੀ ਦਾ ਵਿਹੜਾ ਸੁੰਨਾ ਹੋ ਗਿਆ ਤੇ ਸਾਡੇ ਦਿਲ ਵੀ ਬਹੁਤ ਸੁੰਨੇ ਸੁੰਨੇ ਹੋ ਗਏ ਆ। ਉਹਨਾਂ ਦੀ ਰਚਨਾ ਵੀ ਨਾ, ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ। ਉਹ ਇਸ ਲਈ ਸਾਡੀ ਅਵਸਥਾ ਬਣੀ ਹੋਈ ਹੈ। ਤੇ ਆਣਾ ਜਾਣਾ ਤੇ ਐਸੇ ਐਸੇ ਮਹਾਨਾਜ਼ ਲੋਕੀ ਆ ਰਹੇ ਆ ਜਿਨ੍ਹਾਂ ਦੇ ਨਾਲ ਉਹਨਾਂ ਦਾ ਪ੍ਰੇਮ ਸੀ। ਅੱਜ 3 ਦਿਨ ਹੋ ਗਿਆ, ਦਿਨ ਰਾਤ ਕੋਈ ਬਾਹਰ ਗਲੀ ਦੇ ਵਿੱਚ ਟੈਂਟ ਤੇ ਬੈਠਾ ਹੈ, ਚਟਾਈ ਤੇ ਬੈਠਾ ਹੈ, ਜਿਹਨੂੰ ਜਿੱਥੇ ਜਗ੍ਹਾ ਮਿਲਦੀ ਹੈ, ਵੱਡੇ ਤੋਂ ਵੱਡਾ ਹੈ, ਲੈਕਚਰਰ, ਪ੍ਰੋਫੈਸਰ, ਔਰ ਵੱਡੀ ਵੱਡੀਆਂ ਪੋਸਟਾਂ ਦੇ ਲੋਕੀ ਆ ਰਹੇ ਆ, ਪਿਆਰ ਦੇ ਰਹੇ ਆ। ਪਰ ਜਿਹੜਾ ਘਾਟਾ ਹੋਇਆ, ਸਾਡਾ ਵਿਹੜਾ ਸੁੰਨਾ ਜਿਹੜਾ ਹੋ ਗਿਆ ਹੈ, ਇਹਦਾ ਭਰਨਾ, ਇਹਦੀ ਭਰਾਈ ਬਹੁਤ ਔਖਾ ਲੱਗਦਾ।
ਤਾਂ ਪਾਤਰ ਸਾਹਿਬ ਨੂੰ ਜੋ ਪਿਆਰ ਕਰਦੇ ਨੇ, ਜੋ ਉਹਨਾਂ ਦੇ ਚਾਹਣ ਵਾਲੇ ਸੀ, ਉਹਨਾਂ ਦੀ ਜਿਹੜੇ ਆਉਣਾ ਸ਼ੁਰੂ ਹੋ ਚੁੱਕੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।